ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਜੋ 500 ਕਰੋੜ ਦੀ ਕੁਰਸੀ ਨੂੰ ਲੈ ਕੇ ਬਿਆਨ ਦਿੱਤਾ ਗਿਆ ਤੇ ਉੱਥੇ ਹੀ ਹੁਣ ਕਾਂਗਰਸ ਪਾਰਟੀ ਦੇ ਵਿੱਚ ਕਲੇਸ਼ ਜਾਰੀ ਹੈ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਕਰਨਵੀਰ ਸਿੰਘ ਬੁਰਜ ਦੇ ਉੱਤੇ ਵੀ ਕੁਝ ਇਲਜ਼ਾਮ ਜਿਹੜੇ ਕਿ ਡਾਕਟਰ ਸਿੱਧੂ ਦੇ ਵੱਲੋਂ ਲਗਾਏ ਗਏ ਸੀ, ਜਿਸ ਦੇ ਤਹਿਤ ਉੱਥੇ ਹੀ ਹੁਣ ਕਰਨਵੀਰ ਸਿੰਘ ਬੁਰਜ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਸਹੁੰ ਖਾ ਕੇ ਕਹਿੰਦਾ ਆ ਕਿ ਮੈਂ ਕਦੇ ਵੀ ਟਿਕਟ ਪੈਸਿਆਂ ਦੇ ਆਧਾਰ ਤੇ ਨਹੀਂ ਲਿੱਤੀ। ਤੇ ਜਿਸ ਨੂੰ ਲੈ ਕੇ ਹੁਣ ਕਰਨਵੀਰ ਸਿੰਘ ਬੁਰਜ ਇਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਨਵਜੋਤ ਕੌਰ ਸਿੱਧੂ ਜੋ ਬਿਆਨ ਦੇ ਰਹੇ ਨੇ, ਉਹਨਾਂ ਦੇ ਵੱਲੋਂ ਬੇਬੁਨਿਆਦ ਮੇਰੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆ ਹੁਣੇ ਥੋੜੀ ਕੁ ਦੇਰ ਪਹਿਲੇ ਮੈਂ ਫੇਸਬੁੱਕ ਦੇ ਉੱਤੇ ਆਡੀਓਜ਼ ਕੁਝ ਸੁਣ ਰਿਹਾ ਸੀਗਾ, ਜਿਹਦੇ ਵਿੱਚ ਸਾਡੇ ਸਤਿਕਾਰਯੋਗ ਮਿਸਿਸ ਸਿੱਧੂ ਨੇ ਕਿਹਾ ਹੈਗਾ ਕਿ ਤਰਨ ਤਾਰਨ ਇਲੈਕਸ਼ਨਸ ਦੇ ਵਿੱਚ ਬੁਰਜ ਨੇ ਕੋਈ ਪੈਸੇ ਦੇ ਕੇ ਟਿਕਟ ਲਿੱਤੀ ਹੈਗੀ ਹੈ। ਮੈਂ ਇਸ ਬਿਆਨ ਦੀ ਟੋਟਲੀ ਨਿਖੇਧੀ ਕਰਦਾ ਤੇ ਮੈਂ ਸਗੋਂ ਪੁੱਛਣਾ ਚਾਹੂੰਗਾ ਕਿ ਕਿਹੜੇ ਸੋਰਸਸ ਤੋਂ ਇਹਨਾਂ ਨੂੰ ਇਹ ਗੱਲ ਲਿੱਤੀ ਪਤਾ ਲੱਗੀ ਹੈ। ਜੇ ਕੋਈ ਹੈਗੀ ਇਹੋ ਜਿਹੀ ਗੱਲ, ਉਹ ਸੋਰਸਸ ਨੂੰ ਸਾਹਮਣੇ ਕਿਉਂ ਨਹੀਂ ਲੈ ਕੇ ਆਉਂਦੇ? ਮੈਂ ਕਿਤੇ ਵੀ ਕਿਸੇ ਵੀ ਦੇ ਅੱਗੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਔਰ ਮੈਂ ਪਹਿਲੇ ਤੁਹਾਨੂੰ ਯਾਦ ਕਰਾ ਦਾਂ ਕਿ ਇਲੈਕਸ਼ਨ ਦੇ ਦੌਰਾਨ ਵੀ ਕਿਸੇ ਚੈਨਲ ਵਾਲੇ ਨੇ ਇਦਾਂ ਦੀ ਗੱਲ ਕੀਤੀ ਸੀਗੀ, ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਮੈਂ ਇੱਕ ਸਿੰਗਲ ਰੁਪਈਆ ਟਿਕਟ ਦੇ ਨਾਮ ਤੇ ਨਾ ਮੇਰੇ ਤੋਂ ਕਿਸੇ ਸੀਨੀਅਰ ਲੀਡਰ ਨੇ ਮੰਗਿਆ, ਨਾ ਮੈਂ ਇੱਕ ਵੀ ਰੁਪਿਆ ਕਾਂਗਰਸ ਪਾਰਟੀ ਦੇ ਫੰਡ ਦੇ ਰੂਪ ਦੇ ਵਿੱਚ ਪਾਰਟੀ ਨੂੰ ਦਿੱਤਾ ਹੋਵੇ। ਮੈਂ ਇਹ ਗੱਲ ਆਪ ਦੀ ਇਸ ਗੱਲ ਨੂੰ ਸਹੁੰ ਖਾ ਕੇ ਗੁਰਦੁਆਰੇ ਚੜ੍ਹ ਕੇ ਵੀ ਇਹ ਗੱਲ ਮੈਂ ਰਿਪੀਟ ਕਰ ਸਕਦਾ ਹੈਗਾ ਕਿ ਮੇਰੇ ਤੋਂ ਕੋਈ ਵੀ ਪੈਸਾ, ਚਾਹੇ ਪਾਰਟੀ ਫੰਡ ਦੇ ਰੂਪ ਚ ਹੋਇਆ ਹੋਵੇ ਜਾਂ ਕਿਸੇ ਇੰਡੀਵਿਜੂਅਲ ਲੀਡਰ, ਮੈਂ ਕਿਸੇ ਨੂੰ ਨਹੀਂ ਦਿੱਤੇ। ਬਾਕੀ ਰਹੀ ਗੱਲ 2000 ਜਿਹੜੀ ਇਲੈਕਸ਼ਨ ਸੀਗੀਆਂ ਤਰਨ ਤਾਰਨ ਦੀਆਂ, ਉਹਦੇ ਵਿੱਚ ਕੁਝ ਸੀਨੀਅਰ ਲੀਡਰਸ ਦੇ ਨਾਮ ਸੀਗੇ, ਲੇਕਿਨ ਸਾਰੇ ਜਣੇ ਇਲੈਕਸ਼ਨਸ ਤੋਂ ਭੱਜੇ ਸੀਗੇ, ਕੋਈ ਵੀ ਬਾਈ ਇਲੈਕਸ਼ਨ ਲੜਨਾ ਨਹੀਂ ਸੀ ਚਾਹੁੰਦਾ। ਸੋ ਉਸ ਲਿਸਟ ਦੇ ਵਿੱਚ ਮੇਰਾ ਨਾਮ ਵੀ ਸੀਗਾ। ਜਦੋਂ ਮੇਰੇ ਤੋਂ ਪੁੱਛਿਆ ਗਿਆ, ਮੈਂ ਤਿਆਰ ਹੋਇਆ ਕਿ ਹਾਂ, ਮੈਂ ਪਾਰਟੀ ਵਾਸਤੇ ਲੜਨ ਨੂੰ ਤਿਆਰ ਹੈਗਾ। ਇਸ ਤੋਂ ਇਲਾਵਾ ਮੈਂ ਇਹ ਸਾਰੇ ਬਿਆਨ ਝੂਠੇ ਬਿਆਨ ਨੇ। ਜੇ ਕੋਈ ਇਹਨਾਂ ਕੋਲ ਕੋਈ ਪ੍ਰੋਪਰ ਕੋਈ ਹੈਗਾ ਸੋਰਸ ਹੈਗੀ ਹੈ, ਤੇ ਉਹ ਸੋਰਸ ਨੂੰ ਸਾਹਮਣੇ ਲੈ ਕੇ ਕਿਉਂ ਨਹੀਂ ਆਉਂਦੇ? ਮੈਂ ਕਿਤੇ ਵੀ ਕਿਸੇ ਵੀ ਸਟੇਜ ਤੇ ਕਿਸੇ ਵੀ ਇੰਡੀਵਿਜੂਅਲ ਬੰਦੇ ਦੇ ਅੱਗੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਤੇ ਜਿਹੜੀ ਵੀ ਗੱਲ ਕੀਤੀ ਜਾ ਰਹੀ ਹੈ, ਬਿਲਕੁਲ ਝੂਠੀ ਗੱਲ ਹੈ। ਮੈਂ ਦੁਬਾਰਾ ਰਿਪੀਟ ਕਰਦਾ, ਉਰੇ ਗੁਰਦੁਆਰੇ ਚੜ੍ਹ ਕੇ ਬੋਲ ਦੂੰਗਾ, ਮੈਂ ਇੱਕ ਵੀ ਰੁਪਿਆ, ਚਾਹੇ ਪਾਰਟੀ ਫੰਡ ਦੇ ਰੂਪ 'ਚ ਹੋਵੇ, ਚਾਹੇ ਇੰਡੀਵਿਜੂਅਲ ਲੀਡਰ ਦਾ ਨਾਮ ਹੋਵੇ, ਮੈਂ ਕਿਸੇ ਨੂੰ ਨਹੀਂ ਦਿੱਤਾ, ਮੇਰੇ ਤੋਂ ਨਹੀਂ ਲਿੱਤਾ। ਮੈਂ ਸਹੁੰ ਖਾ ਕੇ ਗੁਰਦੁਆਰੇ ਚੜ੍ਹ ਕੇ ਇਹ ਗੱਲ ਦੁਬਾਰਾ ਕਹਿ ਦੂੰਗਾ।